ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੇ ਪ੍ਰਿੰਟਾਂ ਵਾਲੇ ਸੂਟ ਲੈ ਕੇ ਆਏ ਹਾਂ। ਪ੍ਰਿੰਟ ਕਲਰ ਬਹੁਤ ਪਿਆਰੇ ਪਿਆਰੇ ਆ। ਇਹ ਮੇਰੀ ਵੀਡੀਓ ਦੇ ਵਿੱਚ ਤਕਰੀਬਨ 1 ਮੰਥ ਦੇ ਵਿੱਚ ਦੋ ਤਿੰਨ ਵਾਰੀ ਇਹਨਾਂ ਸੂਟਾਂ ਦੀ ਵੀਡੀਓ ਆਂਦੀ ਆਂਦੀ ਹੈ, ਕਿਉਂਕਿ ਬਹੁਤ ਸੋਹਣੇ ਸਟੱਫ ਆ ਤੇ ਡਿਮਾਂਡ ਬਹੁਤ ਸਾਰੀ ਰਹਿੰਦੀ ਇਹਨਾਂ ਦੇ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦਵਾਂਗੇ ਦਾਸ ਤੇ ਰੀਵਾ ਬ੍ਰਾਂਡ ਦੇ ਸੂਟ। ਦੋਨਾਂ ਦਾ ਸਟੱਫ ਸੇਮ ਰਹੂਗਾ, ਜਸਟ ਇੱਕ ਫਰਕ ਹੁੰਦਾ ਜੀ ਬ੍ਰਾਂਡ ਦਾ। ਦੋਨੋਂ ਹੀ ਪਿਓਰ ਕੈਮਰਿਕ ਦੇ ਉੱਪਰ ਆ ਸਟੱਫ, ਇਹਨਾਂ ਦੇ ਦੁਪੱਟੇ ਵੀ ਸੇਮ ਆ ਤੇ ਸਟੱਫ ਵੀ ਸੇਮ ਆ। ਦਾਸ ਬ੍ਰਾਂਡ ਦਾ ਸੂਟ ਹਮੇਸ਼ਾ ਹੀ 200 ਰੁਪਏ ਮਹਿੰਗਾ ਹੁੰਦਾ ਏ, ਜਸਟ ਇੱਕ ਬ੍ਰਾਂਡ ਦਾ ਫਰਕ ਪੈ ਜਾਂਦਾ ਏ। ਇਹ ਮੈਂ ਤੁਹਾਨੂੰ ਤਾਂ ਦੱਸਿਆ ਕਿ ਮੈਂ ਤੁਹਾਨੂੰ ਇਹ ਅੱਜ ਦੀ ਵੀਡੀਓ ਦੇ ਸਾਰੇ ਹੀ ਸੂਟ ਇੱਕੋ ਹੀ ਪ੍ਰਾਈਸ 'ਚ ਦਵਾਂਗੇ। ਅਗਰ ਅਸੀਂ ਸਿੰਗਲ ਇਕੱਲੇ ਦਾਸ ਦੇ ਸੂਟ ਪਾਉਂਦੇ ਤਾਂ ਅਸੀਂ 2200 ਨੂੰ ਪਾਉਂਦੇ, ਤੇ ਇਹ ਹੈਗੇ ਨੇ ਸਾਰੇ ਅੱਜ ਦੀ ਵੀਡੀਓ ਦੇ 2000 ਦੇ ਸੂਟ। ਜਿਹੜਾ ਵੀ ਤੁਸੀਂ ਸੂਟ ਲੈਣਾ, 2000 ਦਾ ਲੈ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈਗਾ 8283828381 ਨੰਬਰ ਹੈ ਜੀ। ਇਸ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਪਿਆਰੀ ਪਿਆਰੀ ਜੀ ਕਲੈਕਸ਼ਨ ਆ, ਕਲਰ ਆਪਸ਼ਨ ਤੁਸੀਂ ਖੁਦ ਦੇਖ ਲੈਣੇ। ਸਟੱਫ ਤਾਂ ਬਹੁਤ ਸੋਹਣਾ, ਵਿਦਆਊਟ ਲਾਈਨਿੰਗ ਬਣਾਓ। ਇਹ ਜਿਹੜਾ ਸਟੱਫ ਹੈ, ਇਹ ਸਾਡੇ ਘਰ ਦੇ ਵਿੱਚ ਇਹ ਚਾਰ ਪੰਜ ਸੂਟ ਨੇ, ਮਤਲਬ ਪੰਜ ਕੁ ਸੂਟ ਨੇ। ਮੇਰੀ ਮੰਮੀ ਕੋਲ ਨੇ ਤਿੰਨ ਸੂਟ। ਗਰਮੀ 'ਚ ਰੋਜ਼ ਇੱਕ ਪਾਓ, ਇੱਕ ਖੋਲ੍ਹੋ, ਵਿਦਆਊਟ ਲਾਈਨਿੰਗ ਸੂਟ ਨੇ ਇਹ ਜਿਹੜੇ ਬਣਨੇ ਵਾਲੇ ਨੇ। ਸਟੱਫ ਬਹੁਤ ਸੋਹਣਾ ਇਹਨਾਂ ਦਾ, ਕਿਉਂਕਿ ਜਿਹੜਾ ਸਟੱਫ ਆਪਾਂ ਯੂਜ਼ ਕੀਤਾ ਹੁੰਦਾ ਉਹਨੂੰ ਬਹੁਤ ਦਿਲ ਖੋਲ੍ਹ ਕੇ ਕਹਿ ਸਕਦੇ ਹਾਂ ਕਿ ਵਾਕਈ ਸਟੱਫ ਬਹੁਤ ਜ਼ਿਆਦਾ ਫਾਈਨ ਆ। ਠੀਕ ਹੈ, ਇਹ ਵੀ ਨਹੀਂ ਹੈਗਾ ਕਿ ਇੱਕ ਦੋ ਧੋਆ ਪਾਓ ਤੁਸੀਂ ਖਰਾਬ ਹੋ ਜਾਣਾ, ਈਵਨ ਕਿ ਤੁਹਾਡਾ 2 ਸਾਲ ਸੂਟ ਕਿਤੇ ਨਹੀਂ ਜਾਂਦਾ ਹੈਗਾ। ਪਿਓਰ ਦੇ ਸੂਟ ਆ ਜੀ, 5 ਮੀਟਰ ਦਾ ਇਹ ਰਹੇਗਾ ਸੂਟ। ਸਾਰਿਆਂ ਦੇ ਦੁਪੱਟੇ ਤਾਂ ਨਹੀਂ ਖੋਲ੍ਹ ਕੇ ਦਿਖਾਵਾਂਗੇ ਕਿਉਂਕਿ ਬਹੁਤ ਸਾਰੀ ਕੁਆਂਟੀਟੀ 'ਚ ਸਟਾਕ ਆ। ਤੁਹਾਨੂੰ ਇਹਦਾ ਇੱਕ ਅੱਧਾ ਦੁਪੱਟਾ ਖੋਲ੍ਹ ਦਿੰਦੇ ਆ। ਲੰਮੇ ਚੌੜੇ ਦੁਪੱਟੇ ਨੇ ਪਿਓਰ ਮਸਲੀਨ ਦੇ। ਠੀਕ ਹੈ, 2000 ਦਾ ਸੂਟ ਆ। ਸ਼ਿਪਿੰਗ ਚਾਰਜਿਸ ਅਲੱਗ ਤੋਂ ਰਹਿਣਗੇ ਜੀ। ਪੰਜਾਬ ਦੇ ਵਿੱਚ 70 ਤੋਂ 80 ਰੁਪਏ ਨੇ ਤੇ ਬਾਕੀ ਅਦਰ ਸਟੇਟ ਦਾ ਫਿਰ ਤੁਹਾਡੇ ਐਡਰੈਸ ਦੇ ਅਕੋਰਡਿੰਗ ਆ ਜਾਣਗੇ। ਇਹਦੇ ਵਿੱਚ ਸੇਮ ਪ੍ਰਿੰਟ ਦੇ ਵਿੱਚ ਇਹ ਤਿੰਨ ਕਲਰ ਨੇ। ਤੁਸੀਂ ਇਹਨਾਂ ਨੂੰ ਲੇਸਿਸ ਲਾ ਕੇ ਬਣਵਾ ਲਓ ਜਾਂ ਫਿਰ ਵਰਕ ਕਰਵਾ ਲਓ ਜਾਂ ਫਿਰ ਸਿੰਪਲ ਸੂਟ ਹਲਕੀ ਜਿਹੀ ਪਾਈਪਿੰਗ ਦੇ ਕੇ ਬਣਵਾ ਲਓ। ਬਹੁਤ ਸੋਹਣੇ ਸੂਟ ਨੇ ਜੀ, ਦੁਪੱਟੇ ਵੀ ਬਹੁਤ ਪਿਆਰੇ ਆ। ਇਹਦਾ ਦੁਪੱਟਾ ਖੋਲ੍ਹ ਕੇ ਦਿਖਾਉਂਦੀ ਹਾਂ ਤੁਹਾਨੂੰ ਮੈਂ, ਬਹੁਤ ਸੋਹਣਾ ਦੁਪੱਟਾ। ਇੱਦਾਂ ਹੈਗਾ ਜੀ ਦੁਪੱਟਾ, ਪ੍ਰਿੰਟਿੰਗ ਬਹੁਤ ਸੋਹਣੀ ਆ। ਠੀਕ ਹੈ, ਇਹਦੇ ਵਿੱਚ ਕਲਰ ਦੇ ਦਿੰਦੇ ਆ। ਇਹ ਹਲਕਾ ਜਿਹਾ ਸੀ ਗ੍ਰੀਨ ਜਿਹਾ ਸ਼ੇਡ ਆ ਜਾਂਦਾ। ਇਹਦੇ ਵਿੱਚ ਤੁਹਾਨੂੰ ਸੇਮ ਦੋ ਸੂਟ ਮਿਲ ਜਾਣਗੇ ਕਲਰ ਦੇ ਵਿੱਚ। ਇੱਕ ਇਹਦੇ ਵਿੱਚ ਆ ਜਾਏਗਾ ਇਹ ਗੋਲਡਨ ਜਿਹਾ ਸ਼ੇਡ ਆ, ਇਹਦੇ ਵਿੱਚ ਵੀ ਤੁਹਾਨੂੰ ਸੇਮ ਦੋ ਸੂਟ ਮਿਲ ਜਾਣਗੇ। ਪੰਜ ਸੂਟ ਹੈਗੇ ਨੇ ਇਸ ਪ੍ਰਿੰਟ ਦੇ ਵਿੱਚ।
ਨੈਕਸਟ ਪ੍ਰਿੰਟ ਵੀ ਬਹੁਤ ਪਿਆਰਾ ਹੈ, ਬਹੁਤ ਸੋਹਣੇ ਫਲਾਰ ਨੇ ਜੀ। ਡਿਜੀਟਲ ਪ੍ਰਿੰਟਿੰਗ ਆ ਸਾਰੇ ਸੂਟਾਂ ਦੀ, ਦੁਪੱਟੇ ਬਹੁਤ ਸ਼ਾਨਦਾਰ ਹੈ। ਕਲਰ ਆਪਸ਼ਨ ਤਾਂ ਤੁਸੀਂ ਦੇਖ ਹੀ ਰਹੇ ਹੋ। ਦੇਖੋ ਕਲਰ, ਇਹ ਸਾਰੇ ਕਲਰ ਨੇ ਜੀ ਇਸ ਡਿਜ਼ਾਈਨ ਦੇ ਵਿੱਚ। ਨੈਕਸਟ ਹੈਗਾ ਇਹ ਗੋਲਡਨ ਜਿਹਾ ਸ਼ੇਡ ਆ, ਬਹੁਤ ਪਿਆਰਾ ਪ੍ਰਿੰਟ ਆ ਸੂਟ ਦਾ। ਇਹਦਾ ਦੁਪੱਟਾ ਖੁੱਲਿਆ ਹੋਇਆ ਸੀਗਾ, ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਇਹ ਹੈਗਾ ਜੀ ਇਹਦਾ ਦੁਪੱਟਾ, ਦੁਪੱਟੇ ਵੀ ਲੰਮੇ ਚੌੜੇ ਨੇ ਪੂਰੇ, ਪਿਓਰ ਮਸਲੀਨ ਦੇ ਦੁਪੱਟੇ। ਇਹ ਹੈਗੀ ਇਹਦੇ ਵਿੱਚ ਕਲਰ ਆਪਸ਼ਨ। ਪਰਪਲ ਦੇ ਵਿੱਚ ਤੁਹਾਨੂੰ ਸੇਮ 'ਚ ਦੋ ਸੂਟ ਮਿਲ ਜਾਣਗੇ। ਇੱਕ ਮਿਲ ਜੇਗਾ ਜੀ ਇਹ ਥੋੜਾ ਜਿਹਾ ਰਸਟੀ ਜਿਹਾ ਸ਼ੇਡ ਆ, ਬਹੁਤ ਪਿਆਰਾ ਜਿਹਾ। ਕਲਰ ਪ੍ਰਿੰਟ ਤਾਂ ਇੱਕ ਤੋਂ ਇੱਕ ਨੇ। ਦੇਖੋ ਜੀ ਸੂਟ। ਇੱਕ ਸੂਟ ਪਹਿਲਾਂ ਮੈਂ ਤੁਹਾਨੂੰ ਦਿਖਾਨੀ ਹੈ, ਅਸੀਂ ਹੁਣੇ ਸੂਟ ਦਿਖਾਏ ਆ ਤੁਹਾਨੂੰ, ਜਿਹੜੇ ਇਹ ਵਾਲੀ ਮੈਂ ਦਿਖਾ ਕੇ ਹਟੀ ਹਾਂ। ਇਹ ਤੁਹਾਨੂੰ ਮੈਚਿੰਗ 'ਚ ਮਿਲਣਗੇ। ਵਿੱਚ ਵਿੱਚ ਨਾ ਜਦੋਂ ਇਕੱਠਾ ਕੁਆਂਟੀਟੀ 'ਚ ਮਾਲ ਚੁਕਵਾਉਂਦੇ ਆ ਤਾਂ ਆਪਣੀ ਮਰਜ਼ੀ ਨਾਲ ਵੀ ਕੁਛ ਨਾ ਕੁਛ ਵਿੱਚ ਪਾ ਦਿੰਦੇ ਆ। ਇਹ ਹੈਗੀ ਆ ਜੀ ਇਹਦੀ ਡਿਜੀਟਲ ਪ੍ਰਿੰਟ ਦੇ ਉੱਪਰ ਸਲਵਾਰ, ਠੀਕ ਹੈ, ਤੇ ਇਹ ਹੈਗੀ ਆ ਸ਼ਰਟ। ਐਦਾਂ ਹੀ ਮੈਚਿੰਗ ਸੂਟ ਮਿਲ ਜਾਣਗੇ ਤੁਹਾਨੂੰ। ਬਹੁਤ ਪਿਆਰੀ ਪ੍ਰਿੰਟਿੰਗ ਇਹਨਾਂ ਦੇ ਵੀ, ਸਟੱਫ ਸੇਮ ਆ, ਬ੍ਰਾਂਡ ਸੇਮ ਆ। ਇਹ ਦੁਪੱਟਾ, ਪ੍ਰਾਈਸ ਸੇਮ ਹੈ ਜੀ, 2000 ਦੇ ਵਿੱਚ ਨੇ ਸਾਰੇ ਸੂਟ। ਦੇਖੋ ਸੂਟ, ਠੀਕ ਹੈ। ਇਹ ਮੈਚਿੰਗ ਸੂਟ ਨੇ, ਮੈਂ ਤਾਂ ਕਰਕੇ ਦੁਬਾਰਾ ਤੁਹਾਨੂੰ ਦਿਖਾਉਣ ਲੱਗੀ ਹਾਂ। ਪਹਿਲਾਂ ਮੈਂ ਜਿੱਦਾਂ ਆਲ ਓਵਰ ਹੁੰਦੇ ਉਦਾਂ ਹੀ ਦਿਖਾਤੇ ਸੀਗੇ। ਇਹਦੇ ਵਿੱਚ ਤੁਹਾਨੂੰ ਮਿਲ ਜੇਗੀ ਇਹ ਵਾਲੀ ਪਿੰਕ ਸ਼ੇਡ ਦੇ ਵਿੱਚ ਸਲਵਾਰ, ਠੀਕ ਹੈ। ਤੇ ਇਹ ਹੈਗਾ ਜੀ ਰਸਟ ਜਿਹਾ ਸ਼ੇਡ, ਇਹਦੇ ਵਿੱਚ ਤੁਹਾਨੂੰ ਮਿਲ ਜੇਗੀ ਇਹ, ਸੌਰੀ, ਇਹਦਾ ਤੀਜਾ ਕਲਰ, ਓਕੇ, ਇਹਦਾ ਤੀਜਾ ਕਲਰ ਆ, ਠੀਕ ਹੈ। ਇਹਦੇ ਵਿੱਚ ਵੀ ਤੁਹਾਨੂੰ ਸੇਮ ਬੇਸ ਕਲਰ ਨਾਲ ਦੀ ਸਲਵਾਰ ਮਿਲ ਜੇਗੀ। ਇਹ ਸਾਰੇ ਹੀ ਸੂਟ ਗਲਤ ਦਿਖਾਏ ਗਏ। ਤੇ ਇਹ ਹੈਗਾ ਜੀ, ਇਹ ਵੀ ਤੁਹਾਨੂੰ ਮੈਂ ਦਿਖਾਤੇ ਆ ਸੂਟ, ਬਟ ਇਹ ਵੀ ਪਲੇਨ ਸਲਵਾਰਾਂ ਦੇ ਨਾਲ ਇਦਾਂ ਡਿਜੀਟਲ ਪ੍ਰਿੰਟ ਦੀਆਂ ਸਲਵਾਰਾਂ ਨੇ, ਬਹੁਤ ਸੋਹਣੀਆਂ। ਤੇ ਇਹ ਹੈਗੇ ਜੀ ਸ਼ਰਟ ਆ, ਇਹ ਡਿਜੀਟਲ ਪ੍ਰਿੰਟ ਤੇ ਨੇ ਸਾਰੀਆਂ। ਦੁਪੱਟਾ ਤੁਸੀਂ ਦੇਖਿਆ ਹੀ ਹੋਇਆ, ਇਹ ਸੈੱਟ ਵੀ ਮੈਂ ਤੁਹਾਨੂੰ ਦਿਖਾ ਚੁੱਕੀ ਸੀ। ਇਹਨਾਂ ਦੇ ਵਿੱਚ ਇਹ ਕਲਰ ਨੇ, ਠੀਕ ਹੈ। ਇਹ ਮਤਲਬ ਕਿ ਡਿਜੀਟਲ ਪ੍ਰਿੰਟਿੰਗ ਦੇ ਨਾਲ ਸਲਵਾਰਾਂ ਨੇ ਇਹਨਾਂ ਸੂਟਾਂ ਦੀਆਂ, ਮੈਂ ਤਾਂ ਰਿਪੀਟ ਦਿਖਾਏ ਆ। ਇਹਦੇ ਨਾਲ ਇਹ ਵਾਲੀ ਸਲਵਾਰ ਆ, ਠੀਕ ਹੈ। ਇਹਦੇ ਨਾਲ ਇਦਾਂ ਸੇਮ ਗੋਲਡਨ ਸ਼ੇਡ 'ਚ ਆ ਜਾਏਗੀ।
ਤੇ ਜਿਹੜਾ ਹੁਣ ਸੂਟ ਦਿਖਾਉਣ ਜਾ ਰਹੀ ਹਾਂ, ਇਹ ਹੈਗਾ ਜੀ ਬਹੁਤ ਸੋਹਣੇ ਪ੍ਰਿੰਟ ਦੇ ਉੱਪਰ ਰਸਟ ਕਲਰ ਦੇ। ਇਹ ਸੂਟ ਤੁਹਾਨੂੰ ਮਿਲੇਗਾ 3.5 ਮੀਟਰ ਦਾ ਤੇ ਪਨਾ ਹੈਗਾ ਜੀ ਬਹੁਤ ਵੱਡਾ। ਤੁਹਾਡਾ ਪਨਾ ਘੇਰਾ ਜਿੰਨਾ ਮਰਜ਼ੀ ਆ, 32-33 ਇੰਚ ਈਜ਼ੀਲੀ ਇਹ ਬਣਦਾ। ਇਹ ਸਿੰਗਲ ਪਨੇ ਦੇ ਵਿੱਚੋਂ ਸੂਟ ਬਣਦਾ ਹੁੰਦਾ। ਇਹ ਵੀ ਦਾਸ ਬ੍ਰਾਂਡ ਦਾ ਹੀ ਸੂਟ ਆ, ਆਲ ਓਵਰ ਸੂਟ ਹੈ ਜੀ, 3.5 ਮੀਟਰ 'ਚ ਤੁਹਾਨੂੰ ਮਿਲੇਗਾ ਇਹ। ਤੇ ਦੁਪੱਟਾ ਵੀ ਇਹਦਾ ਪਿਓਰ ਮਸਲੀਨ ਦੇ ਉੱਪਰ ਆ। ਇਹ ਹੈਗਾ ਜੀ ਇਹਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਇਹ ਸੇਮ ਦੇ ਵਿੱਚ ਦੋ ਦੋ ਸੂਟ ਮਿਲ ਜਾਣਗੇ। ਕਲਰ ਦੇਖ ਲਓ ਕਿੰਨੇ ਸੋਹਣੇ ਆ, ਸਾਰੇ ਹੀ ਕਲਰ ਬਹੁਤ ਪਿਆਰੇ ਆ। ਦੇਖੋ ਸੂਟ ਜਿੱਦਾਂ ਫੁੱਲ ਚੁੱਕ ਚੁੱਕ ਕੇ ਉੱਪਰ ਲਗਾਏ ਹੁੰਦੇ, ਇੱਕ ਇੱਕ ਫੁੱਲ ਚੁਣ ਚੁਣ ਕੇ। ਬਹੁਤ ਸੋਹਣਾ ਸੂਟ ਹੈ, ਬਹੁਤ ਪਿਆਰਾ। ਠੀਕ ਹੈ, ਇਹਦੇ ਨਾਲ ਵੀ ਤੁਹਾਨੂੰ ਇਹ ਪਲੇਨ ਡਿਜੀਟਲ ਪ੍ਰਿੰਟ ਦੀ ਸਲਵਾਰ ਮਿਲੇਗੀ। ਠੀਕ ਹੈ ਜੀ, ਇਹ ਹੈਗਾ ਸ਼ਰਟ ਦਾ ਪ੍ਰਿੰਟ। ਹੁਣ ਤੁਸੀਂ ਖੁਦ ਗੈਸ ਲਾ ਸਕਦੇ ਹੋ ਵੀ ਬਣਨ ਤੋਂ ਬਾਅਦ ਲੁੱਕ ਕਿੱਦਾਂ ਆਏਗੀ ਸੂਟ ਦੀ। ਇਹਨੂੰ ਜਦੋਂ ਤੁਸੀਂ ਸਟਿਚਿੰਗ ਕਰਵਾਓਗੇ, ਜੇ ਡਿਜ਼ਾਈਨਰ ਜਾਂ ਸੂਟ ਬਣਾਉਣਾ ਤਾਂ ਸਲਵਾਰ ਦੇ ਪੌਂਚਿਆਂ ਤੇ ਲੇਸਿਸ ਵਗੈਰਾ ਦੇ ਕੇ, ਸ਼ਰਟ ਦਾ ਪੈਚ ਦੇ ਕੇ ਬਹੁਤ ਸੋਹਣੀ ਲੁੱਕ ਦਾ ਸੂਟ ਬਣੇਗਾ। ਇਹਦੇ ਨਾਲ ਇਦਾਂ ਬਲੈਕ ਸ਼ੇਡ ਦੇ ਵਿੱਚ ਸਲਵਾਰ ਆ ਜਾਏਗੀ। ਠੀਕ ਹੈ ਜੀ, ਇਹਦੇ ਵਿੱਚ ਪਰਪਲ ਕਲਰ ਦੇ ਵਿੱਚ ਸਲਵਾਰ ਆ ਜਾਏਗੀ। ਨੈਕਸਟ ਸੂਟ ਦਿਖਾ ਰਹੇ ਹਾਂ ਤੁਹਾਨੂੰ, ਕਿਉਂਕਿ ਸਾਡੇ ਕੋਲ ਤਾਂ ਜੀ ਪੈਕ ਹੋ ਕੇ ਸਟਾਕ ਆ ਜਾਂਦਾ ਚੈੱਕ ਕਰਕੇ। ਇਹ ਹੈਗਾ 5 ਮੀਟਰ ਦਾ ਸੂਟ। ਠੀਕ ਹੈ, ਆਲ ਓਵਰ ਸੂਟ ਰਹੂਗਾ ਇਹ। ਪ੍ਰਿੰਟ ਬਹੁਤ ਸੋਹਣਾ, ਇਹਦੇ ਨਾਲ ਵੀ ਪਿਓਰ ਮਸਲੀਨ ਦਾ ਦੁਪੱਟਾ। ਇਹ ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਕਲਰ ਆਪਸ਼ਨ ਬਹੁਤ ਪਿਆਰੀ ਪਿਆਰੀ। ਠੀਕ ਹੈ ਜੀ, ਨੈਕਸਟ ਦੇ ਰਹੇ ਹਾਂ। ਇਹ ਸਾਰੀ ਦਾਸ ਬ੍ਰਾਂਡ ਦੇ ਸੂਟ ਨੇ। ਜਿਹੜਾ ਇਹ ਵਾਲਾ ਸੂਟ ਹੈ, ਇਹ ਵੀ ਤੁਹਾਨੂੰ 3.5 ਮੀਟਰ ਦੇ ਵਿੱਚ ਮਿਲੇਗਾ। ਠੀਕ ਹੈ, 3.5 ਮੀਟਰ ਦਾ ਸੂਟ ਹੈ ਜੀ ਇਹ ਵਾਲਾ ਵੀ। ਪ੍ਰਿੰਟ ਬਹੁਤ ਸੋਹਣਾ ਹੈ। ਤੁਸੀਂ ਜਿੰਨੇ ਮਰਜ਼ੀ, ਤੁਹਾਡਾ ਹੈਵੀ ਆ ਘੇਰਾ, ਲੈਂਥ ਜਿੰਨੀ ਮਰਜ਼ੀ ਆ। ਕਲਰ ਦੇਖੋ ਕਿੰਨਾ ਸੋਹਣਾ ਹੈ, ਪ੍ਰਿੰਟ ਕਿੰਨਾ ਪਿਆਰਾ ਹੈ ਤੇ ਦੁਪੱਟਾ ਤਾਂ ਉਸ ਤੋਂ ਵੀ ਜ਼ਿਆਦਾ ਪਿਆਰਾ ਹੈ। ਬਹੁਤ ਸੋਹਣੇ ਦੁਪੱਟੇ ਨਾ ਸੂਟਾਂ ਦੇ। ਮਤਲਬ ਇਹ ਸੂਟ ਆ ਜਿਹੜਾ, ਇਹ 3 ਮੀਟਰ ਦਾ ਹਰ ਇੱਕ ਦਾ ਬਣ ਜਾਂਦਾ, ਫਿਰ ਵੀ ਇਹ 3.5 ਮੀਟਰ ਆ। ਤੁਸੀਂ ਈਜ਼ੀਲੀ ਪਟਿਆਲਾ ਸਲਵਾਰ ਵੀ ਜੇ ਲਾਈਕ ਕਰਦੇ ਹੋ ਤਾਂ ਇਹਨਾਂ ਦੀਆਂ ਬਣਾ ਸਕਦੇ ਹੋ। ਠੀਕ ਹੈ ਜੀ, ਨੈਕਸਟ ਪ੍ਰਿੰਟ, ਇਹ ਵੀ ਤੁਹਾਨੂੰ 3.5 ਮੀਟਰ 'ਚ ਮਿਲੇਗਾ ਸੂਟ। ਇੱਦਾਂ ਹੀ ਪ੍ਰੋਪਰ ਘੇਰਾ, ਇਹ ਡਬਲ ਘੇਰਾ ਦੇਖੋ। ਇਹ ਹੁਣ ਇਹ ਡਬਲ ਘੇਰਾ ਆਪਣਾ ਮੋਸਟਲੀ ਘੇਰਾ ਹੁੰਦਾ ਜੀ, ਜੇ ਤੁਸੀਂ 25 26 ਵੀ ਬਣਾਉਂਦੇ ਹੋ। ਮੈਂ ਤੁਹਾਨੂੰ ਦੱਸਦੀ ਹਾਂ, ਇਹ ਹੈਗਾ ਜੀ 30 ਇੰਚ ਦੀ ਕਟਾਈ ਵਾਲਾ ਘੇਰਾ। ਜਿਨ੍ਹਾਂ ਨੇ ਮਤਲਬ ਕਿ 28 ਇੰਚ ਘੇਰਾ ਪਾਉਣਾ ਹੁੰਦਾ ਏ, ਉਹਨਾਂ ਦੇ ਵੀ ਈਜ਼ੀਲੀ ਬਣਦੇ ਆ ਸੂਟ। ਠੀਕ ਹੈ, ਬਾਕੀ ਤਾਂ ਘੱਟ ਜਿਨ੍ਹਾਂ ਦੇ ਹੁੰਦੇ, ਉਹ ਤਾਂ ਸਾਈਡਾਂ ਤੋਂ ਤੁਹਾਡਾ ਜਿਹੜਾ ਕੱਪੜਾ ਬਚਦਾ ਉਹ ਕੰਮ ਆ ਜਾਂਦਾ ਪੌਂਚਿਆਂ ਵਗੈਰਾ ਦੇ ਨੀਚੇ। ਇਹ ਹੈਗਾ ਇਹ ਦੁਪੱਟਾ ਇਹਦਾ। ਇਹਦੇ ਕਲਰ ਵੀ ਬਹੁਤ ਸੋਹਣੇ ਆ। ਮਤਲਬ ਕਿ ਇੱਕ ਸਾਈਡ ਜਦੋਂ ਤੁਸੀਂ ਡਬਲ ਕਰੋਗੇ ਤਾਂ 30 ਇੰਚ ਦਾ ਇਹਨਾਂ ਦਾ ਅਰਜ ਹੁੰਦਾ, ਟੋਟਲ 60 ਇੰਚ ਦਾ ਅਰਜ ਹੁੰਦਾ। ਇਹ ਹੈਗਾ ਜੀ 5 ਮੀਟਰ ਦਾ ਸੂਟ। ਠੀਕ ਹੈ, ਦੁਪੱਟੇ ਤੇ ਪ੍ਰਿੰਟ ਸੂਟਾਂ ਦੇ ਇੱਕ ਤੋਂ ਇੱਕ ਬਹੁਤ ਸੋਹਣੇ ਸੋਹਣੇ ਜਿਹੇ ਕਲਰ ਹੀ, ਮਹਿੰਦੀ ਜਿਹਾ ਸ਼ੇਡ ਆ ਜਾਂਦਾ ਏ। ਨੈਕਸਟ ਹੈਗਾ ਜੀ ਗ੍ਰੇ ਟੋਨ ਦੇ ਉੱਪਰ। ਇਹ ਵੀ 3.5 ਮੀਟਰ ਵਾਲਾ ਸੂਟ ਆ। ਠੀਕ ਹੈ, ਦਾਸ ਬ੍ਰਾਂਡ ਦੇ ਸੂਟ ਨੇ। ਇਹ ਤੁਹਾਨੂੰ ਸਿੰਗਲ ਸਿੰਗਲ ਦਿਖਾ ਦਿੰਦੀ ਹਾਂ ਜਿਹੜੇ ਵਿੱਚ ਆ ਗਏ ਆ। ਇਹ ਵੀ 3.5 ਮੀਟਰ ਦਾ ਸੂਟ ਬਣੇਗਾ ਜੀ। ਠੀਕ ਹੈ, ਸੌਰੀ, ਇਹ 5 ਮੀਟਰ ਵਾਲਾ ਸੂਟ ਆ। ਇਹ 5 ਮੀਟਰ ਦਾ ਸੂਟ ਆ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ। ਇਹ ਵੀ 5 ਮੀਟਰ ਦਾ ਸੂਟ ਆ। ਦੇਖੋ ਪ੍ਰਿੰਟ ਕਿੰਨਾ ਪਿਆਰਾ ਹੈ। ਕਲਰ, ਪ੍ਰਿੰਟ, ਡਿਜ਼ਾਈਨ ਤਾਂ ਇੱਕ ਤੋਂ ਇੱਕ ਨੇ, ਤੁਸੀਂ ਖੁਦ ਦੇਖ ਸਕਦੇ ਹੋ। ਬਹੁਤ ਸੋਹਣੀ ਪ੍ਰਿੰਟਿੰਗ ਆ। ਤੁਹਾਡੇ ਰਹਿੰਦਾ ਜੀ ਕਮੈਂਟਾਂ ਦਾ ਮੈਨੂੰ ਇੰਤਜ਼ਾਰ। ਬਹੁਤ ਸੋਹਣੇ ਸੋਹਣੇ ਤੁਹਾਡੇ ਕਮੈਂਟ ਹੁੰਦੇ ਆ। ਇਹ ਸੂਟ ਵੀ ਬਹੁਤ ਪਿਆਰੇ ਪ੍ਰਿੰਟ ਦਾ, ਕਲਰ ਦੇਖੋ ਕਿੰਨਾ ਸੋਹਣਾ ਹੈ। ਠੀਕ ਹੈ ਜੀ, ਮਸਲੀਨ ਦੇ ਦੁਪੱਟਿਆਂ ਦੇ ਨਾਲ ਯੈਲੋ ਕਲਰ ਦੇ ਵਿੱਚ ਸੂਟ ਆ। 5 ਮੀਟਰ ਦਾ ਸੂਟ ਆ। ਠੀਕ ਹੈ, ਰੀਵਾ ਬ੍ਰਾਂਡ ਦਾ ਸੂਟ ਆ ਜੀ। ਪਿਓਰ ਮਸਲੀਨ ਦਾ ਹੈਗਾ ਦੁਪੱਟਾ। ਸਟੱਫ ਸੇਮ ਹੈ, ਜਸਟ ਬ੍ਰਾਂਡ ਦਾ ਫਰਕ ਆ। ਇਹ ਹੈਗਾ ਥੋੜਾ ਜਿਹਾ ਗੋਲਡ ਲੇਡੀ ਚਾਰਟ। ਠੀਕ ਹੈ, ਰੀਵਾ ਬ੍ਰਾਂਡ ਦੇ ਉੱਪਰ ਆ ਜੀ। ਦਾਦੀਆਂ ਨਾਨੀਆਂ ਵਾਸਤੇ ਬਹੁਤ ਸੋਹਣਾ ਸਟੱਫ ਆ।
ਨੈਕਸਟ ਪ੍ਰਿੰਟ। ਇਹ 5-5 ਮੀਟਰ ਦੇ ਸੂਟ ਨੇ ਜਿਹੜੇ ਹੁਣ ਤੁਹਾਨੂੰ ਮੈਂ ਦਿਖਾ ਰਹੀ ਹਾਂ ਸਾਰੇ। ਜੇ ਕੋਈ ਸੂਟ ਐਕਸਟਰਾ ਹੋਇਆ 3.5 ਨਾਲੋਂ, ਮੈਂ ਤੁਹਾਨੂੰ ਦੱਸ ਦਾਂਗੀ। ਇਹ ਸਾਰੇ ਹੈਗੇ ਨੇ ਜੀ 5-5 ਮੀਟਰ ਵਾਲੇ ਸੂਟ। ਰੀਵਾ ਬ੍ਰਾਂਡ ਦੇ ਸੂਟ ਨੇ। ਪ੍ਰੋਪਰ ਸਟੈਂਪ ਕੰਨੀ ਦੇ ਉੱਪਰ ਹੋਏਗੀ ਸਾਰਿਆਂ ਦੀ। ਇਹ ਨਹੀਂ ਹੈਗਾ ਕਿ ਜਸਟ ਟੈਗ ਲੱਗਿਆ ਹੋਇਆ, ਤੁਹਾਨੂੰ ਕੰਨੀ ਤੇ ਵੀ ਪ੍ਰੋਪਰ ਲਿਖਿਆ ਹੋਇਆ ਮਿਲੇਗਾ। ਕਲਰ ਪ੍ਰਿੰਟ, ਵਿੱਚ ਵਾਲੇ ਕਲਰ ਬਹੁਤ ਸੋਹਣੇ ਆ। ਠੀਕ ਹੈ ਜੀ, 5-5 ਮੀਟਰ ਦੇ ਸੂਟ ਨੇ ਇਹ ਸਾਰੇ। ਇਹ ਦੋ ਸੂਟ ਤੁਹਾਨੂੰ ਗੰਗਾ ਬ੍ਰਾਂਡ ਦੇ ਦਿੰਦੇ ਆ ਅੱਜ। ਹਰ ਇੱਕ ਬ੍ਰਾਂਡ ਆਪਾਂ ਨੇ ਪ੍ਰਿੰਟ ਦੇ ਵਿੱਚ ਪਾ ਦੇਣਾ। ਬਹੁਤ ਪਿਆਰਾ ਸਟੱਫ ਹੈ ਵੀ। ਇਹ ਗੰਗਾ ਬ੍ਰਾਂਡ ਦਾ ਸੂਟ ਆ ਪ੍ਰਿੰਟਡ। ਇਹਦੇ ਨਾਲ ਜਿਹੜਾ ਦੁਪੱਟਾ ਉਹ ਥੋੜਾ ਜਿਹਾ ਕਾਟਨ ਮਸਲੀਨ ਹੋਏਗੀ, ਮਿਕਸ ਜਿਹਾ ਸਟੱਫ ਹੈ ਇਹ ਜਿਹੜਾ ਦੁਪੱਟੇ ਦਾ, ਕਾਟਨ ਸਟਾਈਲ ਦੇ ਵਿੱਚ ਜ਼ਿਆਦਾ ਹੈ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਠੀਕ ਹੈ, ਇਹ ਦੋ ਹੀ ਸੂਟ ਨੇ ਗੰਗਾ ਦੇ। ਬਾਕੀ ਦਿਖਾਉਂਦੇ ਆ ਜੀ ਬਰੀਕ ਪ੍ਰਿੰਟ ਦੇ ਉੱਪਰ। ਇਸ ਪ੍ਰਿੰਟ ਦੇ ਵਿੱਚ ਅਸੀਂ ਤੁਹਾਨੂੰ ਕਾਫੀ ਸਾਰੇ ਕਲਰ ਦਿੰਨੇ ਆ। ਇਹਨੂੰ ਤੁਸੀਂ ਲੇਸਿਸ ਲਗਾ ਕੇ ਜਾਂ ਪਾਈਪਿੰਗ ਦੇ ਕੇ ਬਹੁਤ ਸੋਹਣਾ ਸੂਟ ਬਣਾ ਸਕਦੇ ਹੋ। ਪ੍ਰਿੰਟਡ ਸੂਟ ਨੇ, ਤੁਸੀਂ ਫਰੋਕ ਸੂਟ ਬਣਾ ਸਕਦੇ ਹੋ, ਅਲੱਗ-ਅਲੱਗ ਤਰ੍ਹਾਂ ਦੀ ਡਿਜ਼ਾਈਨਿੰਗ ਕਰ ਸਕਦੇ ਹੋ। ਇਹ ਹੈਗੇ ਦੁਪੱਟੇ ਇਹਨਾਂ ਦੇ, ਟੇਢੀਆਂ ਲਾਈਨਾਂ 'ਚ ਜਾਣਗੇ। ਕਲਰ ਮਿਲ ਜਾਏਗਾ ਗ੍ਰੇ, ਠੀਕ ਹੈ, ਸੇਮ ਪ੍ਰਿੰਟ ਦੇ ਵਿੱਚ। ਇਹ ਆ ਜਾਏਗਾ ਜੀ ਗ੍ਰੀਨ ਜੀ ਟੋਨ ਦੇ ਉੱਪਰ। ਠੀਕ ਹੈ, ਇਹ ਵੀ ਗ੍ਰੀਨ ਟੋਨ ਤੇ ਆ। ਤੁਹਾਨੂੰ ਤਿੰਨ ਸੂਟ ਮਿਲ ਜਾਣਗੇ ਸੇਮ ਕਲਰ ਦੇ ਵਿੱਚ। ਇੱਕ ਮਿਲ ਜਾਏਗਾ ਜੀ ਪਰਪਲ ਕਲਰ ਦਾ ਸੂਟ। ਠੀਕ ਹੈ, ਪਰਪਲ ਦੇ ਵਿੱਚ ਵੀ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ। ਇਹ ਸਾਰੇ ਬਰੀਕ ਪ੍ਰਿੰਟ 'ਚ ਨੇ, ਇਕੱਠਾ ਸਟਾਕ ਚੱਕਿਆ ਹੋਇਆ ਸਾਰਾ ਹੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਆ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ, ਥੋੜਾ ਵੱਡਾ ਫਲਾਰ ਆ ਜਾਂਦਾ, ਬਹੁਤ ਸੋਹਣੀ ਪ੍ਰਿੰਟਿੰਗ ਆ। ਇਹ ਪ੍ਰਿੰਟ ਸ਼ਿਮਰ ਦੇ ਉੱਪਰ ਵੀ ਕਾਫੀ ਜ਼ਿਆਦਾ ਆਂਦਾ ਸੀ। ਬਹੁਤ ਵਾਰੀ ਮੈਂ ਤੁਹਾਨੂੰ ਸ਼ਿਮਰ ਦੇ ਉੱਪਰ ਦਿਖਾਇਆ, ਹੁਣ ਇਹ ਕਾਟਨ ਤੇ ਵੀ ਆ ਰਿਹਾ ਹੈ। ਕਲਰ ਆਪਸ਼ਨ ਵੀ ਸੀਗੀ। ਇਹ ਹੈਗਾ ਜੀ ਮਸਟਰਡ ਕਲਰ ਦੇ ਉੱਪਰ ਬਹੁਤ ਪਿਆਰਾ ਜਿਹਾ ਪ੍ਰਿੰਟ।
ਠੀਕ ਹੈ। ਇਹ ਆ ਗਿਆ ਥੋੜਾ ਜਿਹਾ ਸਕਾਈ, ਲਾਈਟ ਸਕਾਈ ਕਰੀਮੀ ਜਿਹਾ ਸ਼ੇਡ ਆ, ਬਹੁਤ ਸੋਹਣਾ ਸਕਾਈ ਕਰੀਮ ਵਾਈਟ ਜਿਹਾ ਸ਼ੇਡ ਇਦਾਂ ਹੈਗਾ ਜੀ ਸੂਟ ਇਹ। ਇਹਦਾ ਦੁਪੱਟਾ ਕਰੀਮ ਕਲਰ, ਵਾਈਟ ਕਰੀਮ ਜਿਹੇ ਟੋਨ ਆ ਜਾਂਦੀ ਆ। ਇੱਕ ਸੂਟ ਤੁਹਾਨੂੰ ਇਹ ਮਿਲ ਜਾਣਗੇ, ਇਹ ਵੀ ਪ੍ਰਿੰਟ ਬਹੁਤ ਪਿਆਰਾ। ਇਹਦੇ ਵਿੱਚ ਇਹ ਸੇਮ ਚ ਦੋ ਕਲਰ ਤੇ ਦੋ ਹੈਗੇ ਨੇ ਜੀ ਗ੍ਰੇ ਦੇ ਵਿੱਚ। ਮਸਲੀਨ ਦੇ ਦੁਪੱਟੇ ਨੇ ਸਾਰੇ ਸੂਟਾਂ ਦੇ ਨਾਲ ਤੇ 2000 ਹੈਗਾ ਪ੍ਰਾਈਸ ਇਹਨਾਂ ਸੂਟਾਂ ਦਾ। ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ ਤੇ ਵੀਡੀਓ ਦੇਖਣ ਲਈ thank you ਜੀ। ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਵੀ thank you so much.